ਜੀ, ਸਾਨੂੰ ਬਹੁਤ ਵਧੀਆ ਲੱਗ ਰਿਹਾ। ਸਾਨੂੰ I think ਹਫ਼ਤਾ ਕੁ ਹੋ ਗਿਆ ਤੇ ਬਸ ਇਹੀ ਬੇਨਤੀ ਹੈ ਜੀ, ਸਾਡੀ ਫਿਲਮ ਆ ਰਹੀ ਹੈ, ਜ਼ਰੂਰ ਦੇਖਣ ਜਾਇਓ।
ਰੋਲ ਜਿਹੜਾ ਨਿਭਾ ਰਹੇ ਹੋ, ਕਿਸ ਤਰ੍ਹਾਂ ਦਾ ਰੋਲ ਹੈ ਤੁਹਾਡਾ ਔਰ ਕੁਝ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ, ਮੈਂ ਬੀਬੀ ਰਜਨੀ ਜੀ ਦਾ ਰੋਲ ਨਿਭਾ ਰਹੀ ਹਾਂ ਤੇ ਬਸ ਇਹੀ ਹੈ ਜੀ, ਇਹ ਕਹਾਣੀ ਸਬਰ ਤੇ ਫੇਥ ਦੀ ਆ ਤੇ ਇਹੀ ਮੈਸੇਜ ਜੋ ਅਸੀਂ ਛੋਟੇ ਹੁੰਦੇ ਸੁਣਦੇ ਆਏ ਹਾਂ, ਕਹਾਣੀ ਇਹੀ ਉਦੋਂ ਸੁਣ ਸੁਣਾਉਂਦੀਆਂ ਸੀ ਸਾਡੀਆਂ ਮੰਮੀਆਂ, ਦਾਦੀਆਂ, ਨਾਨੀਆਂ, ਤੇ ਇਹੀ ਅਸੀਂ ਵਿਜ਼ੂਅਲੀ ਲੈ ਕੇ ਆਏ ਹਾਂ ਜੀ ਐਂਟਰਟੇਨਮੈਂਟ ਦੇ ਰਾਹੀਂ।
ਸੋ ਪੰਜਾਬੀ ਵਿਰਸੇ ਨੂੰ ਵੀ ਦਰਸਾ ਰਹੀ ਹੈ ਇਹ ਮੂਵੀ, ਪੰਜਾਬੀ ਕਲਚਰ ਨੂੰ।
ਹਾਂਜੀ ਜੀ।
ਜੀ।
ਇਹ ਬੇਸਿਕਲੀ ਸਿੱਖ ਇਤਿਹਾਸ ਦੀ ਫਿਲਮ ਹੈ।
ਜੀ।
ਵਿਰਸਾ ਇੱਕ ਵੱਖ ਮਹੱਤਤਾ ਹੈ ਸਿੱਖ ਇਤਿਹਾਸ ਇੱਕ। ਇਹ ਜਦੋਂ ਸਿੱਖ ਇਤਿਹਾਸ ਆ ਗਿਆ ਤਾਂ ਉਹਦੇ ਵਿੱਚ ਸਾਰੀਆਂ ਚੀਜ਼ਾਂ ਕਵਰ ਹੋ ਜਾਂਦੀਆਂ ਨੇ।
ਜੀ।
ਤਾਂ ਇਹ ਉਹ ਇਤਿਹਾਸ ਹੈ ਜਿਹੜਾ ਹੌਲੀ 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 ਅੱਖੋਂ ਪਰੋਖੇ ਹੁੰਦਾ ਜਾ ਰਿਹਾ।
ਹੂੰ।
ਜੇ ਅੱਜ ਕਿਸੇ ਨੂੰ ਪੁੱਛਦੇ ਹਾਂ ਕਿ ਬੀਬੀ ਰਜਨੀ ਜੀ ਬਾਰੇ ਤੁਹਾਨੂੰ ਪਤਾ, ਤਾਂ ਬਹੁਤ ਲੋਕਾਂ ਦਾ ਜਵਾਬ ਨਾ 'ਚ ਹੁੰਦਾ।
ਹੂੰ।
ਤਾਂ ਹੌਲੀ ਹੌਲੀ ਜਿਹੜੇ ਸਾਡੇ ਐਸੇ ਕਿਰਦਾਰ ਨੇ ਸਾਡੇ ਇਤਿਹਾਸ ਦੇ, ਜਿਹੜੇ ਦਿਨ ਪਰ ਦਿਨ ਲੋਕ ਜਿਨ੍ਹਾਂ ਨੂੰ ਭੁੱਲਦੇ ਜਾਂਦੇ ਨੇ, ਤਾਂ ਸਾਡੀ ਟੀਮ ਨੇ ਇਹ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਇਸ ਇਤਿਹਾਸ 'ਤੇ ਫਿਲਮ ਬਣਾਈ ਜਾਵੇ। ਕਰਨ ਧਾਲੀਵਾਲ ਜਿਨ੍ਹਾਂ ਨੇ ਫਿਲਮ ਪ੍ਰੋਡਿਊਸ ਕੀਤੀ ਹੈ ਮਿਡ ਫੋਰ ਰਿਕਾਰਡ ਤੋਂ, ਔਰ ਪਹਿਲੀ ਵਾਰੀ ਉਹਨਾਂ ਨੇ ਫਿਲਮ ਪ੍ਰੋਡਿਊਸ ਕੀਤੀ ਹੈ, ਤਾਂ ਸਾਡੀ ਸਾਰੀ ਟੀਮ ਨੇ ਉਹਦੇ 'ਚ ਬਹੁਤ ਮਿਹਨਤ ਕੀਤੀ ਹੈ।
ਹੂੰ।
ਬੀਬੀ ਰਜਨੀ ਤੀਹ ਤਰੀਕ ਨੂੰ ਵਰਲਡ ਵਾਈਡ ਸਰੋਤਿਆਂ ਦੇ ਸਨਮੁਖ ਹੋ ਜਾਊਗੀ।
ਹੂੰ।
ਅਤੇ ਸਾਡੀ ਇਹ ਸਭ ਨੂੰ ਗੁਜ਼ਾਰਿਸ਼ ਹੈ ਕਿ ਹਮੇਸ਼ਾ ਇੰਡਸਟਰੀ ਨਾਲ ਇਹ ਸ਼ਿਕਵਾ ਰਹਿੰਦਾ ਕਿ ਕੋਈ ਤੁਸੀਂ ਮੈਸੇਜ ਵਾਲੀ ਫਿਲਮ ਜਾਂ ਕੋਈ ਉੱਦਾਂ ਦੀ ਫਿਲਮ ਨਹੀਂ ਲੈ ਕੇ ਆਉਂਦੇ, ਤੁਹਾਡੀਆਂ ਸੇਮ ਪੈਟਰਨ ਦੀਆਂ ਫਿਲਮਾਂ ਹੁੰਦੀਆਂ ਨੇ।
ਹੂੰ।
ਸੋ ਅਸੀਂ ਇਸ ਵਾਰ ਇਹ ਕੋਸ਼ਿਸ਼ ਕੀਤੀ ਹੈ ਸਾਰਿਆਂ ਨੇ ਰਲ ਕੇ ਕਿ ਆਪਣੇ ਇਤਿਹਾਸ 'ਤੇ ਫਿਲਮ ਬਣਾਈ ਜਾਵੇ, ਜਿਹੜਾ ਸਾਡਾ ਫਰਜ਼ ਵੀ ਬਣਦਾ।
ਹੂੰ। ਜੀ।
ਅਤੇ ਹੁਣ ਜਿਹੜੀ ਜ਼ਿੰਮੇਵਾਰੀ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਚੁੱਕੇ ਹਾਂ।
ਹੂੰ।
ਤੀਹ ਤਰੀਕ ਨੂੰ ਫਿਲਮ ਰਿਲੀਜ਼ ਹੋਣੀ ਹੈ, ਉਦੋਂ ਤੱਕ ਇਹ ਸਾਡਾ ਵਾਅਦਾ ਹੈ ਸਾਰੀ ਸੰਗਤ ਨਾਲ ਕਿ ਅਸੀਂ ਦੁਨੀਆ ਦੇ ਵਿੱਚ ਜਾਵਾਂਗੇ, ਪੂਰੀ ਦੇ ਵਿੱਚ ਵਰਲਡ ਵਾਈਡ ਵੀ ਪ੍ਰਮੋਸ਼ਨ ਲਈ ਜਾ ਰਹੇ ਹਾਂ।
ਹੂੰ।
ਅਤੇ ਇੱਥੇ ਵੀ ਅਸੀਂ ਜਿੱਦਾਂ ਪ੍ਰਮੋਸ਼ਨ ਦਾ ਪੈਟਰਨ ਹੁੰਦਾ ਕਿ ਵੱਡਿਆਂ ਸ਼ਹਿਰਾਂ ਨੂੰ ਕਵਰ ਕੀਤਾ ਜਾਂਦਾ, ਪਰ ਅਸੀਂ ਪਿੰਡਾਂ ਤੋਂ ਲੈ ਕੇ ਕਸਬਿਆਂ ਤੋਂ ਲੈ ਕੇ ਕੋਈ ਵੀ ਪੱਖ ਛੱਡ ਨਹੀਂ ਰਹੇ ਜਿੱਥੇ ਰੌਲਾ ਪਾ ਪਾ ਕੇ ਨਾ ਦੱਸੀਏ ਕਿ ਅਸੀਂ ਫਿਲਮ ਲੈ ਕੇ ਆ ਰਹੇ ਹਾਂ, ਤੁਸੀਂ ਜ਼ਰੂਰ ਆਪਦਿਆਂ ਬੱਚਿਆਂ ਨਾਲ ਦੇਖਿਓ।
ਹੂੰ। ਹੂੰ।
ਹੁਣ ਇਹ ਫਰਜ਼ ਹੈ ਜਿਹੜਾ ਇਹ ਸਰੋਤਿਆਂ ਦਾ, ਅਸੀਂ ਆਪਦੀ ਜ਼ਿੰਮੇਵਾਰੀ ਨਿਭਾਈ ਹੈ, ਹੁਣ ਜ਼ਿੰਮੇਵਾਰੀ ਤੁਹਾਡੀ ਹੈ ਕਿ ਤੁਸੀਂ ਇਸ ਫਿਲਮ ਨੂੰ ਆਪਣਿਆਂ ਪਰਿਵਾਰਾਂ ਨਾਲ, ਆਪਦਿਆਂ ਬਜ਼ੁਰਗਾਂ ਨਾਲ ਜ਼ਰੂਰ ਦੇਖ ਕੇ ਆਇਓ। ਔਰ ਇਹਦੇ ਨਾਲ ਨਾਲ ਜਿਹੜਾ ਇੱਕ ਸਾਡੀ ਸਾਰੀ ਟੀਮ ਨੇ ਉਪਰਾਲਾ ਕੀਤਾ, ਉਹ ਅੱਜ ਦੇ ਜਿਹੜੇ ਇਨਵਾਇਰਮੈਂਟ 'ਚ ਅਸੀਂ ਰਹਿ ਰਹੇ ਹਾਂ, ਬੜਾ ਕਲਾਈਮੇਟ ਚੇਂਜ ਹੋ ਗਿਆ, ਬੜਾ ਕੁਛ ਬਦਲ ਗਿਆ, ਬਰਸਾਤਾਂ ਟਾਈਮ 'ਤੇ ਨਹੀਂ, ਗਰਮੀ ਵੱਧ ਗਈ, ਉਹਦੇ ਨਾਲ ਨਾਲ ਅਸੀਂ ਬੂਟਿਆਂ ਦਾ ਲੰਗਰ ਲਾਇਆ ਕਿ ਤੁਸੀਂ ਬੀਬੀ ਰਜਨੀ ਜੀ ਦੀ ਯਾਦ 'ਚ ਜਾਂ ਜਿਹਦੇ ਜਿਹੜੇ ਵੀ ਗੁਰੂ ਘਰ 'ਤੇ ਤੁਸੀਂ ਭਰੋਸਾ ਕਰਦੇ ਹੋ, ਜਿਹੜਾ ਵੀ ਤੁਹਾਡਾ ਮੁਰਸ਼ਿਦ ਹੈ, ਉਹ ਕੋਈ ਵੀ ਹੋ ਸਕਦਾ, ਜਿਹਨੂੰ ਵੀ ਤੁਸੀਂ ਭਗਵਾਨ ਮੰਨਦੇ ਹੋ, ਉਹਦੇ ਨਾਂ ਦਾ ਜ਼ਰੂਰ ਬੂਟਾ ਲਾਓ,
ਜੀ। ਹੂੰ।
ਹੂੰ।
ਔਰ ਜਿਉਂ-ਜਿਉਂ ਉਹ ਬੂਟਾ ਹਰਾ ਹੋਊਗਾ, ਪਰਮਾਤਮਾ ਤੁਹਾਡੀਆਂ ਆਸਾਂ ਉਮੀਦਾਂ ਨੂੰ ਹਰਾ ਕਰੂਗਾ।
ਲਗਾਤਾਰ ਤੁਸੀਂ ਵੀ ਜਿਵੇਂ ਧਾਰਮਿਕ ਸਥਾਨਾਂ ਤੇ ਜਾ ਰਹੇ ਹੋ ਪ੍ਰਚਾਰ ਲਈ ਔਰ ਸਿੱਖਿਆ ਦਾ ਸੁਨੇਹਾ ਲੈ ਕੇ ਨਿਕਲੇ ਹੋ, ਕਿਵੇਂ ਕੀ ਕਹਿਣਾ ਚਾਹੁੰਦੇ ਹੋ ਅੱਜ ਅੱਜ ਕੱਲ੍ਹ ਦੇ ਬੱਚਿਆਂ ਨੂੰ, ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ?
ਜੀ ਜੀ ਹਾਂਜੀ, ਜਿਵੇਂ ਮੈਂ ਕਿਉਂਕਿ ਜ਼ਿੰਦਗੀ ਅੱਜ ਕੱਲ੍ਹ ਦੀ ਬੜੀ ਬਿਜ਼ੀ ਹੋ ਗਈ, ਰੁਝੇਵੇਂ ਹਰ ਇੱਕ ਬੰਦੇ ਦੇ ਇੰਨੇ ਜ਼ਿਆਦਾ ਵੱਧ ਗਏ ਕਿ ਉਹਦੇ ਕੋਲ ਸਮਾਂ ਬਿਲਕੁਲ ਵੀ ਨਹੀਂ ਹੈਗਾ, ਕੰਮਾਂ ਕਾਰਾਂ 'ਚ ਵਿਅਸਤ ਨੇ। ਪਹਿਲਾਂ ਸਮਾਂ ਹੁੰਦਾ ਸੀ, ਸੱਥਾਂ 'ਚ ਲੋਕ ਬਹਿੰਦੇ ਸੀ, ਆਪਸ 'ਚ ਗੱਲਬਾਤ ਕਰਦੇ ਸੀ, ਆਪਦਿਆਂ ਬਜ਼ੁਰਗਾਂ ਕੋਲ ਬਹਿ ਕੇ ਕਹਾਣੀਆਂ ਦੇ ਰੂਪ 'ਚ ਇਹ ਇਤਿਹਾਸ ਸੁਣਾਇਆ ਜਾਂਦਾ ਸੀ, ਜਿਹੜਾ ਅਸੀਂ ਆਪਦੀਆਂ ਬੀਬੀ ਉਹਨਾਂ ਤੋਂ ਸੁਣਿਆ।
ਜੀ।
ਅੱਜ ਉਹ ਚੀਜ਼ਾਂ ਬਦਲ ਗਈਆਂ। ਅੱਜ ਸਾਡੇ ਕੋਲ ਲੈ ਦੇ ਕੇ ਇੱਕ ਹੀ ਮਾਧਿਅਮ ਬਚਿਆ, ਉਹ ਹੈਗਾ ਸਿਨੇਮਾ।
ਹੂੰ।
ਅਸੀਂ ਬਸ ਤੁਹਾਨੂੰ ਇਹ ਬੇਨਤੀ ਕਰਾਂਗੇ, ਤੁਸੀਂ ਆਪਦੇ ਕੀਮਤੀ ਸਮੇਂ 'ਚੋਂ ਬਸ ਦੋ ਢਾਈ ਘੰਟੇ ਕੱਢੋ, ਉਹ ਸਿਨੇਮੇ ਦੇ ਮਾਧਿਅਮ ਰਾਹੀਂ ਹੀ ਤੁਸੀਂ ਉਹ ਸਾਰਾ ਇਤਿਹਾਸ ਗ੍ਰਹਿਣ ਕਰਕੇ ਜਾਓਗੇ।
ਹੂੰ। ਹੂੰ।
ਅਤੇ ਜਿਹੜਾ ਮੈਨੂੰ ਲੱਗਦਾ ਕਿ ਜਦੋਂ ਕੋਈ ਛੋਟਾ ਜਵਾਕ ਉਸ ਉਮਰ 'ਚ ਉਹ ਫਿਲਮ ਦੇਖਦਾ ਤਾਂ ਸਾਰੀ ਜ਼ਿੰਦਗੀ ਲਈ ਉਹ ਉਹਦੇ ਦਿਮਾਗ 'ਚ ਛਪ ਜਾਂਦੀ ਹੈ, ਤਾਂ ਉਹ ਅੱਗੇ ਆਉਣ ਵਾਲਿਆਂ ਨੂੰ ਬੱਚਿਆਂ ਨੂੰ ਵੀ ਦੱਸੂਗਾ।
ਹੂੰ। ਹੂੰ।
ਇਹ ਫਰਜ਼ ਬਣ ਜਾਂਦਾ ਮਾਂ ਪਿਓ ਦਾ।
ਜੀ।
ਸੋ ਸਾਡੀ ਇਹੀ ਬੇਨਤੀ ਹੈ ਹੱਥ ਬੰਨ੍ਹ ਕੇ ਸਾਰਿਆਂ ਨੂੰ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਇੱਦਾਂ ਦੀਆਂ ਫਿਲਮਾਂ ਪੰਜਾਬੀ ਸਿਨੇਮੇ 'ਚ ਬਣਨ ਔਰ ਸਾਡਾ ਸੱਭਿਆਚਾਰ ਵਿਰਸਾ, ਸਾਡੇ ਜਿਹੜੇ ਵੱਡੇ ਵੱਡੇ ਰੋਲ ਮਾਡਲ ਨੇ, ਉਹ ਉਹਨਾਂ ਨੂੰ ਅਸੀਂ ਦਿਖਾ ਸਕੀਏ, ਤਾਂ ਤੁਸੀਂ ਜ਼ਰੂਰ ਇਸ ਫਿਲਮ ਨੂੰ ਵੱਧ ਤੋਂ ਵੱਧ ਭਰਵਾਂ ਹੁੰਗਾਰਾ ਦਿਓ।
ਹੂੰ। ਹੂੰ।
ਤੁਹਾਡੇ ਚਰਨਾਂ 'ਚ ਬੇਨਤੀ ਹੈ ਜੀ।
ਜਰਨੈਲ ਜੀ, ਲਗਾਤਾਰ ਤੁਸੀਂ ਵੀ ਜਾ ਰਹੇ ਹੋ ਔਰ ਪ੍ਰਚਾਰ ਕਰ ਰਹੇ ਹੋ, ਕੀ ਸੁਨੇਹਾ ਲੈ ਕੇ ਆਏ ਹੋ? ਫਿਲਮ ਦੇ ਵਿੱਚ ਕੀ ਖਾਸ ਹੈ, ਤੁਹਾਡਾ ਕਿਰਦਾਰ ਕਿਹੜਾ ਹੈ ਜੀ?
ਅ, ਦੇਖੋ ਜੀ, ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜੀ ਫਿਲਮ ਹੈ ਉਹ ਨਰੋਲ ਇਤਿਹਾਸ ਦੇ ਉੱਤੇ ਬਣੀ ਹੈ, ਜੋ ਇਤਿਹਾਸ ਹੈ ਉਹਦੇ ਤੇ ਫਿਲਮ ਬਣੀ ਹੈ। ਬਾਕੀ ਤੁਸੀਂ ਫਿਲਮ ਵੇਖੋਗੇ, ਜਸ ਭਾਜੀ ਨੇ ਔਰ ਰੂਪੀ ਨੇ ਹਰ ਚੀਜ਼ ਕਲੀਅਰ ਕਰ ਹੀ ਦਿੱਤੀ ਹੈ, ਮੈਨੂੰ ਲੱਗਦਾ ਦੁਬਾਰਾ ਦੁਬਾਰਾ ਬੋਲਣ ਦਾ ਅ, ਨਹੀਂ ਫਾਇਦਾ।
ਹੂੰ।
ਬਿਲਕੁਲ। ਬਟ ਇਹ ਹੈ ਕਿ ਤੀਹ ਤਰੀਕ ਨੂੰ ਸਿਨੇਮਾ ਘਰਾਂ ਜਾ ਕੇ ਵਿੱਚ ਜਾ ਕੇ ਜ਼ਰੂਰ ਵੇਖੋ ਬੀਬੀ ਰਜਨੀ, ਕਿਉਂਕਿ ਇਹ ਇੱਕ ਆਮ ਜਿਹੜੀ ਲੋਕਾਂ ਦੀ ਡਿਮਾਂਡ ਸੀ ਕਿ ਕੁਛ ਰਿਲੀਜੀਅਸ ਫਿਲਮ ਸੀ, ਕੁਛ ਵੱਖਰੇ ਟੌਪਿਕ ਆਉਣੇ ਚਾਹੀਦੇ, ਵੱਖਰਾ ਟੌਪਿਕ ਆ। ਹੁਣ ਪ੍ਰੋਡਿਊਸਰਸ ਨੇ ਆਪਣੀ ਜ਼ਿੰਮੇਵਾਰੀ ਪੂਰੀ ਕੀਤੀ, ਹੁਣ ਸੰਗਤਾਂ ਦੀ ਔਰ ਆਡੀਅੰਸ ਦੀ ਜ਼ਿੰਮੇਵਾਰੀ ਹੈ। ਬਸ ਇਹੀ ਬੇਨਤੀ ਕਰੂੰਗਾ, ਤੀਹ ਤਰੀਕ ਨੂੰ ਵੇਖੋ ਬੀਬੀ ਰਜਨੀ।
ਅ, ਯੋਗਰਾਜ ਸਾਹਿਬ ਨੇ ਆਉਣਾ ਸੀਗਾ ਤੇ ਉਹ
ਹਾਂਜੀ, ਬਸ ਕਿਸੇ ਕਾਰਨ ਕਰਕੇ ਨਹੀਂ ਆ ਸਕੇ, ਰੁਝੇਵਾਂ ਉਹਨਾਂ ਦਾ। ਹਾਂਜੀ ਜੀ, ਉਹਦੇ ਕਰਕੇ।
ਹਾਂਜੀ, ਠੀਕ ਹੈ ਜੀ।